ਕੱਲ੍ਹ ਲੁਧਿਆਣਾ ਕਮਿਸ਼ਨਰੇਟ ਦੇ C I A ਇੱਥੇ ਅ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਦਿਨ ਪਹਿਲਾਂ ਚਾਰ ਬੰਦੇ ਜਿਹੜੇ ਕਿ C I A ਦੇ ਮੁਲਾਜ਼ਮ ਬਣ ਕੇ ਆਏ ਸੀ, ਉਹਨਾਂ ਨੇ ਤੀਹ ਹਜ਼ਾਰ ਕੈਨੇਡੀਅਨ ਡਾਲਰ, ਜਿਹਦਾ ਕਿ ਵੀਹ ਲੱਖ ਇੰਡੀਅਨ ਰੁਪੀਸ ਦੇ ਬਰਾਬਰ ਹਨ, ਉਹ ਲੁੱਟ ਕੇ ਲੈ ਗਏ ਸੀ। ਇੱਕ ਚੀਨਾ ਅ, ਆਪਣਾ ਵੈਸਟਰਨ ਯੂਨੀਅਨ ਹੈ ਜਗਰਾਉਂ ਤੋਂ, ਉਹ ਜਗਰਾਉਂ ਤੋਂ ਉੱਥੇ ਇੱਕ EMPLOYEE ਉਹਨਾਂ ਦਾ ਆਇਆ ਸੀਗਾ, ਨਾਲ ਉਹਨਾਂ ਦਾ ਸਰਬਜੀਤ ਸਿੰਘ ਉਹਨਾਂ ਦਾ ਜਿਹੜਾ ਨਾਲ ਉਹਨਾਂ ਦਾ ਗਨਮੈਨ ਵੀ ਸੀਗਾ, ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀ ਪ੍ਰਾਈਵੇਟ, ਉਹ ਸਾਬਕਾ ਫੌਜੀ ਹੈ, ਉਹ ਨਾਲ ਸੀਗਾ ਤੇ ਇਹਨਾਂ ਤੋਂ ਤੀਹ ਹਜ਼ਾਰ ਕੈਨੇਡੀਅਨ ਡਾਲਰ ਲੁੱਟ ਕੇ ਲੈ ਗਏ ਸੀ। ਸਾਡੇ C I A staff C I A one ਨੇ ਬੜਾ ਅੱਛਾ ਕੰਮ ਕੀਤਾ। ਕੱਲ੍ਹ ਨਾਲ ਸਾਡੇ ਚੌਂਕੀ ਇੰਚਾਰਜ ਸਰਾਭਾ ਨਗਰ ਉਹ ਵੀ ਸੀਗੇ ਤੇ ਇਹਨਾਂ ਨੇ ਰਲ ਕੇ ਇਹਨੂੰ ਸਮਝ ਲਓ ਚੌਵੀ ਘੰਟੇ ਦੇ ਅੰਦਰ ਅੰਦਰ ਟਰੇਸ ਕਰ ਲਿਆ, ਸਾਰੇ ਰਿਕਵਰ ਕਰ ਲਏ। ਇਹਨਾਂ ਨੇ ਵੈਪਨ ਵੀ ਜਿਹੜੇ ਇਹਨਾਂ ਦੇ ਲਾਇਸੈਂਸੀ ਵੈਪਨ ਨਾਲ ਸੀਗੇ। ਇਹ ਟੋਟਲ ਪੰਜ ਜਾਣੇ ਸੀਗੇ, ਤਿੰਨ ਜਾਣੇ ਤਾਂ ਇਹਨਾਂ ਦੇ ਪਿੱਛੇ ਹੀ ਬੱਸ 'ਚ ਬੈਠੇ ਸੀਗੇ, ਜਿਹੜੇ ਜਗਰਾਉਂ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ। ਤੇ ਉੱਥੋਂ ਉਤਰੇ ਜਦੋਂ ਇਹ ਵੇਰਕਾ ਚੌਂਕ ਤੋਂ, ਉੱਥੋਂ ਇਹਨਾਂ ਨੂੰ ਪਿਸਤੌਲ ਦਿਖਾਏ ਤੇ ਕਿਹਾ ਕਿ ਅਸੀਂ C I A ਤੋਂ ਹੈਗੇ ਹਾਂ ਤੇ ਇਹ ਸਾਰਾ ਵੈਰੀਫਾਈ ਕਰਨਾ ਹੈ, ਤੇ ਇਹਨਾਂ ਤੋਂ ਲੁੱਟ ਕੇ ਲੈ ਗਏ। ਜਿਹੜਾ EMPLOYEE ਸੀ ਉਹ ਵਾਪਸ ਚਲਾ ਗਿਆ ਜਲੰਧਰ, ਸੌਰੀ, ਜਗਰਾਉਂ ਚਲਾ ਗਿਆ ਵਾਪਸ, ਤੇ ਉਹਨੇ ਆਪਦੇ ਮਾਲਕ ਨਾਲ ਉਹ ਵੈਰੀਫਾਈ ਕਰਦੇ ਰਹੇ ਸੀ ਕਿ ਇਹ ਕਿੱਥੋਂ ਦੇ ਆਏ ਹੋਣੇ ਆ। ਫਿਰ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਹੁਣ ਅਸੀਂ ਇਹ ਚਾਰ ਮੁਲਾਜ਼ਮ ਤਾਂ, ਚਾਰ ਤਾਂ ਇਹ ਮੁਜਰਮ ਫੜ ਲਏ ਨੇ, ਇੱਕ ਰਹਿੰਦਾ ਜਸਪਾਲ ਸਿੰਘ ਨਾਮ ਦਾ, ਤੇ ਉਹ ਵੀ ਜਲਦੀ ਫੜ ਲਾਂਗੇ। ਸੋ ਇਹਨਾਂ ਤੋਂ ਬਰਾਮਦ ਜੋ ਹੋਏ ਨੇ ਦੋ ਪਿਸਟਲ ਬੱਤੀ ਬੋਰ, ਬਾਰਾਂ ਜਿੰਦਾ ਰੌਂਦ ਤੇ ਤੀਹ ਹਜ਼ਾਰ ਕੈਨੇਡੀਅਨ ਡਾਲਰ। ਇਹ ਲਾਇਸੈਂਸੀ ਵੈਪਨ ਨੇ ਇਹਨਾਂ ਦੇ।